ਮਹਿਮਾ ਤਾ ਕੀ ਕੇਤਕ ਗਣੀਐ, ਜਨ ਪਾਰ ਬ੍ਰਹਮ ਰੰਗ ਰਾਤੇ। ਸੂਖ ਸਹਿਜ ਆਨੰਦ ਤਿਨਾ ਸੰਗ, ਉਨ ਸਮਸਰ ਅਵਰ ਨਾ ਦਾਤੇ। ਜਗਤ ਉਧਾਰਨ ਸੇਈ ਆਏ, ਜੋ ਜਨ ਦਰਸ ਪਿਆਸਾ। ਉਨ ਕੀ ਸ਼ਰਨ ਪਰੈ ਸੋ ਤਰਿਆ, ਸੰਤ ਸੰਗ ਪੂਰਨ ਆਸਾ। ਤਾ ਕੈ ਚਰਨ ਪਰਉ ਤਾਂ ਜੀਵਾ, ਜਨ ਕੈ ਸੰਗ ਨਿਹਾਲਾ। ਭਗਤਨ ਕੀ ਰੇਨ ਹੋਏ ਮਨ ਮੇਰਾ, ਹੋਹੁ ਪ੍ਰਭੂ ਕਿਰਪਾਲਾ। ਰਾਜ ਜੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ। ਨਾਮ ਨਿਧਾਨ ਸਦ ਨਵਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਬਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤ ਸੰਗੀ ਜਨੋ, ਆਓ ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਗੁਰੂ ਕੀ ਕਿਰਪਾ ਬਖਸ਼ਿਸ਼ ਦਾ ਸਦਕਾ ਪ੍ਰਾਪਤ ਹੋਇਆ। ਲੜੀਵਾਰ ਅੰਮ੍ਰਿਤ ਬਾਣੀ ਆਪਾਂ ਵਿਚਾਰਦੇ ਹਾਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਥਾਂ ਬਚਨ ਇਹ ਕਹਿ ਦਿੱਤੇ, ਕਹਿਣ ਲੱਗੇ ਅਸੀਂ ਬਹੁਤ ਧਨਾੜ ਹੈ, ਤੇ ਨਾਲ ਸ਼ਬਦ ਵਰਤਿਆ ਅਸੀਂ ਬੜਭਾਗੇ ਬੜੇ ਹਾਂ। ਉਂਝ ਤੁਸੀਂ ਗੁਰਬਾਣੀ ਪੜ੍ਹੋਗੇ ਤੁਹਾਨੂੰ ਕਿਤੇ ਇਹ ਜ਼ਿਕਰ ਨਹੀਂ ਮਿਲੇਗਾ ਵੀ ਅਸੀਂ ਦੁਨਿਆਵੀ ਪਦਾਰਥ ਕਰਕੇ ਬੜੇ ਧਨਾੜ ਹੋ ਗਏ। ਗੁਰਬਾਣੀ ਵਿੱਚ ਕਿਸੇ ਭਗਤ ਸਾਹਿਬਾਨ ਜਾਂ ਗੁਰੂ ਸਾਹਿਬਾਨ ਦੇ ਜੀਵਨ ਵਿੱਚੋਂ ਅੰਮ੍ਰਿਤ ਬੋਲਾਂ ਵਿੱਚੋਂ ਤੁਹਾਨੂੰ ਨਹੀਂ ਮਿਲੇਗਾ।
ਹਾਲਾਂਕਿ ਮੈਂ ਕਈ ਵਾਰੀ ਬੇਨਤੀ ਕਰਦਾ ਵੀ ਸਤਿਗੁਰੂ ਦੇ ਦਰ ਤੇ ਵੱਡੇ ਵੱਡੇ ਮਹਾਰਾਜੇ, ਬਾਦਸ਼ਾਹ, ਸਮਰਾਟ, ਅਮੀਰ ਘਰਾਣੇ ਝੁਕਦੇ ਸੀ ਗੁਰੂ ਦਰ ਤੇ। ਭਗਤਾਂ ਦੀ ਗੱਲ ਕਰੋ ਤੇ ਭਗਤ ਪੀਪਾ ਜੀ ਖੁਦ ਰਾਜ ਘਰਾਣੇ ਵਿੱਚੋਂ ਨੇ, ਰਾਜ ਭਾਗ ਹੈ ਉਹਨਾਂ ਕੋਲ, ਪਰ ਫਿਰ ਵੀ ਤੁਹਾਨੂੰ ਅੰਮ੍ਰਿਤ ਬਾਣੀ ਵਿੱਚੋਂ ਕਿਤੇ ਨਹੀਂ ਮਿਲੇਗਾ ਵੀ ਸਾਡੇ ਕੋਲ ਪਦਾਰਥ ਬੜਾ ਆ ਗਿਆ, ਦੁਨਿਆਵੀ ਦੌਲਤ ਬਹੁਤ ਆ ਗਈ ਤੇ ਅਸੀਂ ਬੜੇ ਧਨਾੜ ਬਣ ਗਏ ਜਾਂ ਬੜੇ ਭਾਗੇ ਬਣ ਗਏ, ਨਹੀਂ ਮਿਲੇਗਾ। ਪਰ ਇੱਕ ਥਾਂ ਗੁਰੂ ਅਰਜਨ ਸਾਹਿਬ ਕਹਿਣਗੇ, ਕਹਿਣ ਲੱਗੇ ਅਸੀਂ ਬਹੁਤ ਧਨਵੰਤ ਬਣ ਗਏ, ਧਨਾੜ ਬਣ ਗਏ, ਅਸੀਂ ਬੜੇ ਵਡਭਾਗੇ ਬਣ ਗਏ। ਤੇ ਪੁੱਛਿਆ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਵੀ ਸਤਿਗੁਰੂ ਜੀ ਤੁਹਾਡੇ ਕੋਲ ਕਿਹੜਾ ਖਜ਼ਾਨਾ ਆ ਗਿਆ? ਤਾਂ ਬਾਣੀ 'ਚ ਬਚਨ ਵਰਤਿਆ, ਕਹਿੰਦੇ ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਧਾਨਾ। ਸਾਹਿਬ ਕਹਿਣ ਲੱਗੇ ਅਸੀਂ ਧਨਾੜ ਤੇ ਵਡਭਾਗੇ ਤਾਂ ਬਣ ਗਏ, ਸਾਡੇ ਕੋਲ ਪਿਓ ਦਾਦੇ ਦਾ ਖਜ਼ਾਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਹੈ। ਔਰ ਜਦੋਂ ਅਸੀਂ ਇਸ ਅੰਮ੍ਰਿਤ ਬਾਣੀ ਨੂੰ ਫੋਲਿਆ, ਆਪਾਂ ਨੂੰ ਸਮਝਾ ਰਹੇ ਨੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਜਦੋਂ ਇਹਨੂੰ ਖੋਲ ਕੇ ਵੇਖਿਆ, ਭਾਵ ਇਹਨੂੰ ਅੰਮ੍ਰਿਤ ਬਾਣੀ ਨੂੰ ਪੜ੍ਹ ਵਿਚਾਰ ਕੇ ਵੇਖਿਆ, ਤਾਂ ਮੇਰੇ ਮਨ ਭਇਆ ਨਿਧਾਨਾ, ਮੇਰੇ ਮਨ ਵਿੱਚ ਆਨੰਦ ਬਣ ਗਿਆ। ਔਰ ਅੱਗੇ ਸ਼ਬਦ ਕੀ ਵਰਤਿਆ, ਕਹਿਣ ਲੱਗੇ ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਕਹਿਣ ਲੱਗੇ ਇਸ ਅੰਮ੍ਰਿਤ ਬਾਣੀ ਦਾ ਦੁਨਿਆਵੀ ਤੌਰ ਤੇ ਜਿਹੜੇ ਕੀਮਤੀ ਰਤਨ ਨੇ, ਲਾਲ ਨੇ, ਉਹ ਇਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਕੀਮਤੀ ਗਹਿਣਿਆਂ ਨਾਲ ਵੀ ਇਸ ਬਾਣੀ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਭਰੇ ਭੰਡਾਰ ਅਖੂਟ ਅਤੋਲ। ਸਤਿਗੁਰੂ ਕਹਿਣ ਲੱਗੇ ਇਹ ਖਜ਼ਾਨਾ ਅਖੁੱਟ ਹੈ, ਅਤੋਲ ਹੈ, ਨਾ ਇਹਨੂੰ ਤੋਲ ਕੇ ਇਹਦਾ ਕੋਈ ਅੰਤ ਪਾਇਆ ਜਾ ਸਕਦਾ ਹੈ ਤੇ ਨਾ ਇਹਨੂੰ ਇਸ ਖਜ਼ਾਨੇ ਨੇ ਕਦੀ ਮੁੱਕਣਾ ਹੈ। ਮਹਾਰਾਜ ਫਿਰ ਸਿੱਖਾਂ ਨੂੰ ਕੀ ਕਰਨਾ ਚਾਹੀਦਾ ਹੈ? ਸਾਹਿਬ ਕਹਿਣ ਲੱਗੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਕਹਿਣ ਲੱਗੇ ਭਾਈ ਰਲ ਮਿਲ ਕੇ ਇਸ ਅੰਮ੍ਰਿਤ ਬਾਣੀ ਦੇ ਖਜ਼ਾਨੇ ਨੂੰ ਵਿਚਾਰੋ, ਇਸ ਅੰਮ੍ਰਿਤ ਬਾਣੀ ਦੇ ਖਜ਼ਾਨੇ ਨਾਲ ਸਾਂਝ ਪਾਓ। ਔਰ ਗੁਰੂ ਜੀ ਨੇ ਕਿਹਾ ਵੀ ਇਹ ਦੁਨਿਆਵੀ ਧਨ ਦੀ ਤਰ੍ਹਾਂ ਨਹੀਂ, ਇਹਨੇ ਮੁੱਕਣਾ ਨਹੀਂ, ਇਹਨੇ ਘਟਣਾ ਨਹੀਂ ਕਦੀ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ, ਇਹਨੇ ਦਿਨੋਂ ਦਿਨ ਵੱਧਦੇ ਜਾਣਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਖਜ਼ਾਨੇ ਵਿੱਚ ਆਪਣੀ ਸੁਰਤ ਜੋੜਨ ਦੇ ਲਈ ਆਪਾਂ ਗੁਰੂ ਚਰਨਾਂ ਵਿੱਚ ਬੈਠੇ ਹਾਂ। ਆਓ ਜੋ ਲੜੀਵਾਰ ਅੰਮ੍ਰਿਤ ਬਾਣੀ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸੌ ਸੱਤ ਅਤੇ ਦੋ ਸੌ ਅੱਠ ਅੰਗ ਤੇ ਇਹ ਸੁਸ਼ੋਭਿਤ ਬਚਨ ਹੈ। ਮਹਾਰਾਜ ਇਹਦੇ ਵਿੱਚ ਕਿਰਪਾ ਕਰ ਰਹੇ ਨੇ, ਕਹਿਣ ਲੱਗੇ ਗੌੜੀ ਮਹੱਲਾ ਪੰਜਵਾਂ, ਗੌੜੀ ਰਾਗ ਦਾ ਨਾਮ ਹੈ, ਪੰਚਮ ਪਾਤਸ਼ਾਹ ਦੇ ਬਚਨ ਨੇ। ਤੇ ਗੱਲ ਅੱਜ ਦੇ ਸ਼ਬਦ ਵਿੱਚ ਜਿੰਨੀ ਕੀਤੀ ਉਹ ਪ੍ਰਮਾਤਮਾ ਦੇ ਨਾਮ ਦੀ। ਮਹਾਰਾਜ ਕਹਿਣ ਲੱਗੇ ਹਉ ਤਾ ਕੈ ਬਲਿਹਾਰੀ, ਜਾ ਕੈ ਕੇਵਲ ਨਾਮ ਆਧਾਰੀ। ਥੋੜਾ ਅਰਥ ਨੂੰ ਸਮਝੋ। ਕਹਿਣ ਲੱਗੇ ਹਉ ਤਾ ਕੈ ਬਲਿਹਾਰੀ, ਗੁਰੂ ਅਰਜਨ ਸਾਹਿਬ ਕਹਿਣ ਲੱਗੇ ਮੈਂ ਇਹੋ ਜਿਹੇ ਪੁਰਖ ਤੋਂ ਕੁਰਬਾਨ ਜਾਣਾ, ਬਲਿਹਾਰਨੇ ਜਾਣਾ। ਮਹਾਰਾਜ ਕਿੰਨਾ ਤੋਂ? ਕਹਿਣ ਲੱਗੇ ਜਾ ਕੈ ਕੇਵਲ ਨਾਮ ਆਧਾਰੀ। ਆਧਾਰੀ ਦਾ ਅਰਥ ਹੁੰਦਾ ਆਸਰਾ, ਟੇਕ ਲੈਣੀ। ਕਹਿਣ ਲੱਗੇ ਜਿਹਨੇ ਆਪਣੇ ਜੀਵਨ ਦਾ ਆਸਰਾ, ਜਿਹਨੇ ਆਪਣੇ ਜੀਵਨ ਦੀ ਟੇਕ ਇੱਕ ਪਰਮਾਤਮਾ ਦੇ ਨਾਮ ਤੇ ਬਣਾਈ ਹੈ, ਇਹੋ ਜਿਹੇ ਪੁਰਖ ਤੋਂ ਜਿਹੜਾ ਇੱਕ ਪਰਮਾਤਮਾ ਦੇ ਨਾਮ ਤੇ ਭਰੋਸਾ ਰੱਖਦਾ ਹੈ, ਇੱਕ ਦੇ ਚਰਨਾਂ ਵਿੱਚ ਜੁੜਿਆ ਹੋਇਆ ਹੈ, ਨਾਮ ਨੂੰ ਜਿਹਨੇ ਆਸਰਾ ਬਣਾਇਆ ਹੈ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਮੈਂ ਕੁਰਬਾਨ ਜਾਂਦਾ। ਇੱਕ ਬਚਨ ਤੁਸੀਂ ਗੁਰੂ ਨਾਨਕ ਸਾਹਿਬ ਜੀ ਦਾ ਪੜ੍ਹਦੇ ਹੋ, ਮਹਾਰਾਜ ਨਾਮ ਜਪਣ ਵਾਲਿਆਂ ਪ੍ਰਤੀ ਕਹਿਣਗੇ ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਫਿਰ ਕਹਿਣਗੇ ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਾਧ ਕੁਰਬਾਨੈ ਜਾਉ। ਬਾਰ-ਬਾਰ ਸ਼ਬਦ ਵਰਤਣਗੇ। ਮਹਾਰਾਜ ਕਹਿਣ ਲੱਗੇ ਮੈਂ ਕੁਰਬਾਨ ਜਾਣਾ, ਫਿਰ ਕਹਿਣਗੇ ਮੈਂ ਕੁਰਬਾਨ ਜਾਣਾ, ਤੀਜੀ ਵਾਰ ਫਿਰ ਕਹਿਣਗੇ ਮੈਂ ਸੈਂਕੜੇ ਵਾਰ ਕੁਰਬਾਨ ਜਾਣਾ, ਮੈਂ ਉਹਨਾਂ ਤੋਂ ਕੁਰਬਾਨ ਜਾਣਾ ਪਰਮਾਤਮਾ ਜਿਹੜੇ ਤੇਰੇ ਨਾਮ ਨੂੰ ਜਪਦੇ ਨੇ, ਤੇਰੇ ਨਾਮ ਵਿੱਚ ਜਿਨ੍ਹਾਂ ਨੇ ਸੁਰਤ ਜੋੜੀ ਹੈ, ਜਿਨ੍ਹਾਂ ਇੱਕ ਦੀ ਟੇਕ ਲਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ ਹਉ ਤਾ ਕੈ ਬਲਿਹਾਰੀ, ਜਾ ਕੈ ਕੇਵਲ ਨਾਮ ਆਧਾਰੀ। ਤੇ ਵੇਖੋ ਨਾਮ ਤੋਂ ਬਿਨਾਂ ਬਾਹਰੀ ਤੌਰ ਤੇ ਹੋਰ ਕੁਝ ਵੇਖੋ ਉਹ ਕਿਸੇ ਕੰਮ ਦਾ ਨਹੀਂ। ਤੁਸੀਂ ਸ੍ਰੀ ਰਾਗ ਪੜ੍ਹੋ ਨਾ, ਉਹਦੀ ਆਰੰਭਤਾ ਵਿੱਚ ਇੱਕ ਬਚਨ ਆਉਂਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ, ਤੇ ਗੁਰੂ ਦੇ ਸ਼ਬਦ ਤੋਂ ਬਿਨਾਂ ਹੋਰ ਕੋਈ ਉਦਾਹਰਨ ਐਗਜ਼ੈਂਪਲ ਕੋਈ ਥਾਂ ਨਹੀਂ ਰੱਖਦੀ। ਭਾਵ ਸਤਿਗੁਰੂ ਦਾ ਸ਼ਬਦ ਸਭ ਤੋਂ ਉੱਤਮ ਹੈ। ਮਹਾਰਾਜ ਨੇ ਇੱਕ ਥਾਂ ਸ੍ਰੀ ਰਾਗ ਅੰਦਰ ਸ਼ਬਦ ਇੱਕੋ ਹੈ, ਉਹਦੇ ਚਾਰ ਬੰਦ ਨੇ, ਚਾਰ ਪਦੇ ਨੇ, ਉਹਨਾਂ ਵਿੱਚ ਸਾਨੂੰ ਸਮਝਾ ਰਹੇ ਨੇ। ਇੱਕ ਪਹਿਲਾ ਬਚਨ ਕਿਹਾ, ਕਹਿਣ ਲੱਗੇ ਸਿੱਖ ਦਾ ਘਰ ਮੋਤੀਆਂ ਦਾ ਬਣ ਜਾਏ, ਰਤਨਾਂ ਨਾਲ ਜੜਿਆ ਹੋਵੇ, ਕਸਤੂਰੀ ਦੀ ਮਹਿਕ ਆਉਂਦੀ ਹੋਵੇ, ਚੰਦਨ ਦੀ ਮਹਿਕ ਆਉਂਦੀ ਹੋਵੇ, ਮੈਨੂੰ ਕੋਈ ਇਤਰਾਜ਼ ਨਹੀਂ। ਸ਼ਬਦ ਕੀ ਵਰਤਿਆ? ਮੋਤੀਆਂ ਦਾ ਘਰ ਬਣ ਜਾਏ, ਰਤਨਾਂ ਨਾਲ ਜੜਿਆ ਹੋਵੇ, ਕਸਤੂਰੀ ਦੀ ਚੰਦਨ ਦੀ ਮਹਿਕ ਆਉਂਦੀ ਹੋਵੇ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਹਾਂ ਇੱਕ ਗੱਲ ਚੇਤਾ ਰੱਖੀ, ਜੇ ਇਹੋ ਜਿਹੇ ਘਰ ਵਿੱਚ ਪੈਰ ਪਾਉਂਦਿਆਂ ਤੈਨੂੰ ਦਾਤਾਰ ਚੇਤੇ ਆ ਰਿਹਾ, ਖੁਦਾ ਚੇਤੇ ਆ ਰਿਹਾ, ਫਿਰ ਇਹ ਘਰ ਵੀ ਤੇਰਾ ਪ੍ਰਵਾਨ ਹੈ। ਪਰ ਜੇ ਇਹਦੇ ਵਿੱਚ ਕਦਮ ਪਾਉਂਦਿਆਂ ਘਰ ਦੀ ਚਕਾ ਚੌਂਦ ਵੇਖ ਕੇ ਤੇ ਤੇਰੇ ਅੰਦਰ ਕੋਈ ਰੱਬੀ ਨਾਮ ਭੁੱਲ ਕੇ ਤੇ ਅਹੰਕਾਰ ਪੈਦਾ ਹੋ ਰਿਹਾ, ਸਤਿਗੁਰੂ ਕਹਿਣ ਲੱਗੇ ਫਿਰ ਇਹ ਕਿਸੇ ਕੰਮ ਦਾ ਨਹੀਂ। ਫਿਰ ਕਈ ਥਾਵਾਂ ਤੇ ਬਾਣੀ ਵਿੱਚ ਕਿਹਾ ਵੀ ਛਪਰੀ ਵੀ ਚੰਗੀ ਹੈ। ਤੁਸੀਂ ਬਾਣੀ ਵਿੱਚੋਂ ਬਚਨ ਪੜ੍ਹੋ, ਕਹਿਣ ਲੱਗੇ ਮੋਤੀ ਤਾਂ ਮੰਦਰ ਊਸਰਹੇ, ਰਤਨੀ ਤਾਂ ਹੋਹੇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਪਰ ਸਾਹਿਬ ਕਹਿਣ ਲੱਗੇ ਮਤ ਦੇਖ ਭੂਲਾ ਵੀਸਰੈ, ਤੇਰਾ ਚਿੱਤ ਨਾ ਆਵੈ ਨਾਉ। ਵੇਖੀ ਮਤਾ ਤੂੰ ਇਹੋ ਜਿਹੇ ਘਰ ਵਿੱਚ ਪੈਰ ਪਾਉਂਦਿਆਂ ਤੇ ਤੈਨੂੰ ਕਰਤਾਰ ਭੁੱਲ ਜਾਏ। ਮੈਂ ਫਿਰ ਤੁਹਾਨੂੰ ਬੇਨਤੀ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕਹਿੰਦੇ ਸਿੱਖ ਦਾ ਘਰ ਕੀਮਤੀ ਬਣੇ ਮੈਨੂੰ ਕੋਈ ਗਿਲਾ ਨਹੀਂ, ਪਰ ਸਿੱਖ ਦੀ ਸੁਰਤ ਵਿੱਚ ਨਾਮ ਚਾਹੀਦਾ, ਇਹਦੀ ਸੁਰਤ ਵਿੱਚ ਪਰਮਾਤਮਾ ਦੀ ਭਗਤੀ ਚਾਹੀਦੀ ਹੈ। ਤੇ ਬਾਣੀ ਵਿੱਚ ਫਿਰ ਇਹ ਵੀ ਕਿਹਾ, ਵੱਖਰੇ ਸ਼ਬਦ ਨੇ ਬਾਣੀ ਦੇ, ਮਹਾਰਾਜ ਕਹਿਣ ਲੱਗੇ ਇੱਕ ਉਹ ਨੇ ਉੱਚੇ ਮਹੱਲ ਜਿੱਥੇ ਪਰਮੇਸ਼ਵਰ ਦਾ ਨਾਮ ਨਹੀਂ ਜਪਿਆ ਜਾ ਰਿਹਾ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀਉ, ਉਹ ਉਜਾੜ ਦੀ ਤਰ੍ਹਾਂ ਨੇ। ਪਰ ਇੱਕ ਪਾਸੇ ਕਿਹਾ ਜਿੱਥੇ ਨਾਮ ਜਪੀਐ ਮੇਰੇ ਗੋਇੰਦਾ ਸੇ ਅਸਥਲ ਸੋਇਨ ਚੌਬਾਰੇ। ਕਹਿਣ ਲੱਗੇ ਜਿਸ ਘਰ ਵਿੱਚ ਪਰਮਾਤਮਾ ਦਾ ਨਾਮ ਹੈ ਉਹ ਘਰ ਸ਼ੋਭਾ ਪਾ ਰਹੇ ਨੇ। ਤਾਂ ਬਾਣੀ ਵਿੱਚ ਤੇ ਬਚਨ ਇਹ ਵੀ ਵਰਤਿਆ, ਸਾਹਿਬ ਕਹਿਣ ਲੱਗੇ ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਉਹ ਛਪਰੀ ਵੀ ਚੰਗੀ ਹੈ ਜਿੱਥੇ ਬੈਠ ਕੇ ਤੂੰ ਪਰਮਾਤਮਾ ਦੇ ਗੁਣਾਂ ਨੂੰ ਗਾ ਰਿਹਾ ਹੈ, ਪਰਮੇਸ਼ਵਰ ਦੇ ਨਾਮ ਦੀ ਭਗਤੀ ਕਰ ਰਿਹਾ ਹੈ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ। ਉਹ ਕੀਮਤੀ ਮਹੱਲ ਵੀ ਕਿਸੇ ਕੰਮ ਦਾ ਨਹੀਂ ਜਿੱਥੇ ਤੈਨੂੰ ਪਰਮਾਤਮਾ ਦਾ ਨਾਮ ਭੁੱਲ ਜਾਏ। ਤੋ ਗੁਰੂ ਜੀ ਨੇ ਪਹਿਲੇ ਬਚਨ ਵਿੱਚ ਕੀ ਕਿਹਾ? ਕਹਿਣ ਲੱਗੇ ਤੈਨੂੰ ਨਾਮ ਚੇਤਾ ਰੱਖਣਾ ਬੜੀ ਲਾਜ਼ਮੀ ਹੈ। ਫਿਰ ਮਹਾਰਾਜ ਨੇ ਇੱਕ ਅਗਲਾ ਬਚਨ ਵਰਤਿਆ। ਹੁਣ ਜਿਹੜਾ ਅਗਲਾ ਬਚਨ ਵਰਤਿਆ, ਸਾਹਿਬ ਕਹਿਣ ਲੱਗੇ ਵੀ ਤੇਰੇ ਲਈ ਬੰਦੇ, ਇਹ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਧਰਤੀ ਹੀਰਿਆਂ ਦੀ ਜੜੀ ਜਾਏ। ਵੇਖੋ, ਜੜੀ ਨਹੀਂ ਜਾ ਸਕਦੀ, ਆਪਾਂ ਨੂੰ ਪਤਾ ਹੈ, ਪਰ ਸਾਹਿਬ ਕਹਿਣ ਲੱਗੇ ਜੜੀ ਵੀ ਜਾਏ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਜਿਸ ਧਰਤੀ ਤੇ ਤੂੰ ਕਦਮ ਰੱਖਣਾ ਹੈ ਤੇ ਉਹ ਧਰਤੀ ਹੀਰੇ ਲਾਲਾਂ ਨਾਲ ਜੜੀ ਜਾਏ। ਜਿਸ ਪਲੰਗ ਤੇ ਤੂੰ ਸੌਣਾ ਹੈ, ਵਿਸ਼ਰਾਮ ਕਰਨਾ ਹੈ, ਉਹ ਪਲੰਗ ਕੀਮਤੀ ਲਾਲਾਂ ਨਾਲ ਜੜਿਆ ਹੋਵੇ, ਮੈਨੂੰ ਕੋਈ ਇਤਰਾਜ਼ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਓ। ਤੇਰਾ ਪਰਿਵਾਰ ਬੜਾ ਸੁੰਦਰ ਹੋਵੇ ਔਰ ਤੂੰ ਆਪਣੇ ਪਰਿਵਾਰ ਵਿੱਚ ਖੁਸ਼ ਹੋਵੇਂ, ਸਤਿਗੁਰੂ ਕਹਿਣ ਲੱਗੇ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਗੱਲ ਚੇਤਾ ਰੱਖੀ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਵੇਖੀ ਕਦੇ ਆਪਣੇ ਪਲੰਗ ਨੂੰ, ਮਹੱਲ ਨੂੰ ਵੇਖ ਕੇ, ਧਰਤੀ ਲਾਲਾਂ ਨਾਲ ਜੜੀ ਵੇਖ ਕੇ, ਪਰਿਵਾਰ ਦੀ ਸੁੰਦਰਤਾ ਵੇਖ ਕੇ, ਪਰਿਵਾਰ ਦੀ ਬੱਚਿਆਂ ਨੂੰ ਵੇਖ ਕੇ ਤੈਨੂੰ ਜੇ ਨਾਮ ਭੁੱਲਦਾ, ਸਤਿਗੁਰੂ ਕਹਿਣ ਲੱਗੇ ਫਿਰ ਇਹ ਕਿਸੇ ਕੰਮ ਦਾ ਨਹੀਂ। ਤੋ ਮੇਰੇ ਕਹਿਣ ਦਾ ਭਾਵ ਇਹ ਹੈ, ਗੁਰੂ ਜੀ ਕਹਿ ਕਹਿਣ ਲੱਗੇ ਵੀ ਸਭ ਤੋਂ ਜ਼ਰੂਰੀ ਜਿਹੜਾ ਜੀਵਨ ਦਾ ਮੂਲ ਹੈ ਨਾ, ਉਹ ਪਰਮੇਸ਼ਵਰ ਦੀ ਭਗਤੀ ਨਾਮ ਹੈ। ਬਾਣੀ ਵਿੱਚ ਤੇ ਕਿਹਾ ਮਹਾਰਾਜ ਨੇ, ਕਹਿਣ ਲੱਗੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਐ ਬੰਦੇ, ਉਸ ਮਾਲਕ ਦੇ ਨਾਮ ਦਾ ਭਜਨ ਕਰ, ਭਗਤੀ ਕਰ, ਇਹ ਭੁੱਲ ਨਾ ਜਾਈ, ਮਨੁੱਖੇ ਜਨਮ ਦਾ ਸਭ ਤੋਂ ਉੱਤਮ ਲਾਹਾ ਇਹੀ ਹੈ। ਫਿਰ ਮਹਾਰਾਜ ਨੇ ਇੱਕ ਤੀਜਾ ਬਚਨ ਵਰਤਿਆ, ਇਹ ਇੱਕੋ ਹੀ ਸ਼ਬਦ ਹੈ, ਤੀਜੇ ਵਿੱਚ ਸ਼ਬਦ ਵਰਤਿਆ ਵੀ ਜੇ ਤੂੰ ਸਿੱਧ ਬਣ ਜਾਏ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾ ਲੋਕ ਰਾਖੈ ਭਾਉ। ਵੇਖੋ, ਬੜਾ ਕੀਮਤੀ ਸ਼ਬਦ ਵਰਤਿਆ। ਕਹਿਣ ਲੱਗੇ ਜੇ ਤੂੰ ਸਿੱਧ ਬਣ ਜਾਏ, ਸਿੱਧ ਦਾ ਭਾਵ ਤੂੰ ਸਾਧਨਾ ਕਰੇ ਤੇ ਕੋਈ ਪੁੱਗਿਆ ਹੋਇਆ ਪੁਰਖ ਬਣ ਜਾਏ, ਤੇਰੇ ਕੋਲ ਦੁਨਿਆਵੀ ਤੌਰ ਤੇ ਰਿੱਧੀਆਂ ਸਿੱਧੀਆਂ ਦੀ ਥੋੜੀਆਂ ਬਾਹਲੀਆਂ ਕਰਾਮਾਤਾਂ ਆ ਜਾਣ। ਔਰ ਅੱਗੇ ਸ਼ਬਦ ਵਰਤਿਆ ਵੀ ਜਿੱਥੇ ਚਾਹੇ ਪ੍ਰਗਟ ਹੋ ਜਾਏ, ਜਿੱਥੇ ਚਾਹੇ ਗੁਪਤ ਹੋ ਜਾਏ। ਗੁਪਤ ਪ੍ਰਗਟ ਹੋਏ ਬੈਸਾ ਲੋਕ ਰਾਖੈ ਭਾਉ। ਔਰ ਲੋਕ ਤੇਰੇ ਤੇ ਬੜੀ ਭਾਵਨਾ ਰੱਖਣ ਵੀ ਇਹ ਬੰਦਾ ਬੜੀ ਕਰਾਮਾਤ ਦਾ ਮਾਲਕ ਹੈ, ਜਿੱਥੇ ਮਰਜ਼ੀ ਗੁਪਤ ਹੋ ਜਾਂਦਾ, ਪ੍ਰਗਟ ਹੋ ਜਾਂਦਾ, ਇਹਨੇ ਸਾਧਨਾ ਕੀਤੀ ਹੈ। ਪਰ ਗੁਰੂ ਜੀ ਕਹਿਣ ਲੱਗੇ ਇੱਕ ਗੱਲ ਚੇਤਾ ਰੱਖੀ, ਠੀਕ ਹੈ ਤੂੰ ਦੁਨਿਆਵੀ ਤੌਰ ਤੇ ਸਾਧਨਾ ਕਰ ਲਈ, ਕਰਾਮਾਤੀ ਬਣ ਗਿਆ, ਪਰ ਜੇ ਤੈਨੂੰ ਨਾਮ ਚੇਤੇ ਨਹੀਂ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਜੇ ਤੂੰ ਸੁਰਤ ਵਿੱਚ ਨਾਮ ਨਹੀਂ ਧਿਆਨ ਵਿੱਚ ਲੈ ਕੇ ਆਉਂਦਾ, ਆਪਣੀ ਸੁਰਤ ਪਰਮੇਸ਼ਵਰ ਦੀ ਭਗਤੀ ਵਿੱਚ ਨਹੀਂ ਜੋੜਦਾ, ਇਹੋ ਜਿਹੀਆਂ ਤਾਕਤ ਕਰਾਮਾਤਾਂ ਕਿਸੇ ਕੰਮ ਦੀਆਂ ਨਹੀਂ, ਵਿਅਰਥ ਨੇ। ਫਿਰ ਮਹਾਰਾਜ ਨੇ ਇੱਕ ਚੌਥਾ ਬਚਨ ਵਰਤਿਆ।